ਆਪਣੇ ਦਾ ਕੈਮਰਾਮੈਨ ਕਮਜ਼ੋਰ ਆ। ਇਹ ਡਾਲਰ ਵਗੈਰਾ। Thank you. ਉੱਥੇ ਹੀ ਗਾਂਹ ਜਾ ਕੇ ਦੇਣੇ ਆ।
ਆ ਬੱਸ ਵੀ ਬਣਾ।
ਉਹ ਖੜੀ ਬੱਸ ਵੱਡੀ ਜਾਊਗੀ।
ਹਾਂ, ਨਹੀਂ, ਇਹਦੀ ਵੀ ਬਣਾ ਲਓ।
ਆ ਵਧੀਆ ਗੱਡੀ ਸਾਨੂੰ ਤਾਂ ਇਸ
ਪਤਾ ਨਹੀਂ ਆ ਜਾਊਗੀ, ਉਹ ਜਾਊ।
ਆ ਜਾਊ, ਵੱਡੀ ਜਾਊਗੀ।
ਬੱਗੀ ਤੇ ਆ ਜਾ।
ਬੱਗੀ ਜਾਵਾਂਗੇ।
ਹੁਣ ਮੂਹਰੇ ਬਹਿ ਜਾਓ, ਹੁਣ ਤੁਸੀਂ ਆ ਇੱਧਰਲੇ ਬਹਿ ਜਾਓ।
ਪਾਸਪੋਰਟ ਬਾਹਰ ਰੱਖ ਲਓ, ਕਹਿੰਦੇ ਚਿੱਟੇ ਕਾਗਜ਼ ਸਾਰੇ ਕਲੋਜ਼ ਕਰ ਲਓ, ਕੱਲਾ ਪਾਸਪੋਰਟ।
ਮੰਮਾ, ਤੁਸੀਂ ਅੱਗੇ ਆ ਜਾਂਦੇ।
ਚੱਲ ਚੱਲ ਤੂੰ।
ਇੱਕ ਜਣੇ ਬੈਠੇਗਾ ਜਾ ਕੇ।
ਇੱਕ ਜਣਾ ਬੈਠ।
ਆ ਫੜੀ।
ਪਿੱਛੇ ਸਿਰ ਢੱਕਣ ਤੇ ਪਾਬੰਦੀ ਹੈ। ਇੱਥੇ ਵੀ ਸਿਰ ਸਿਰ ਤੇ ਢੱਕਣਾ ਚਾਹੀਦਾ ਵੈਸੇ ਹੀ।
ਢੱਕਿਆ ਸੀ ਤਾਂ ਐਸਾ ਢੱਕੇ ਨੇ। ਤੁਸੀਂ ਤਾਂ ਨੰਗਾ ਰੱਖੇ ਬੈਠੇ ਆ ਸਾਰਾ ਦਿਨ ਇੱਧਰ।
ਵੇਖੋ, ਮਰਦ ਆ ਔਰਤ ਦੇ ਵਾਸਤੇ ਤਕਰੀਬਨ ਮੈਨੂੰ ਲੱਗਦਾ ਹਰ ਮਜ਼ਹਬ ਦੇ ਵਿੱਚ ਸਿਰ ਪਾਬੰਦੀ ਇਜਾਜ਼ਤ ਹੈ।
ਫੇਰ ਜਾਊਗੇ ਇਹ, ਆਪਾਂ ਨੂੰ ਇਮੀਗ੍ਰੇਸ਼ਨ ਛੱਡਣਗੇ, ਉੱਥੋਂ ਫੇਰ ਬੱਸ ਅੱਗੇ। ਆਪਣੇ ਤਾਂ ਪਿੰਡੀ ਵਾਲੇ ਕਰਾਇਆ ਪਹਿਲਾਂ ਇੱਥੇ।
ਦੋਵੇਂ ਕ੍ਰਿਕਟਰ ਸੀਗੇ ਨਾ। ਆਹੋ, ਇਹ ਕਿਹੜੀ ਨਦੀ ਹੈ ਜੀ? ਰਾਵੀ। ਰਾਵੀ। ਲਓ ਜੀ, ਰਾਵੀ ਦੇ ਦਰਸ਼ਨ ਕਰ ਲਓ।
ਦੇਖੋ ਜੀ, ਕਰੋ ਦਰਸ਼ਨ। ਇਸ ਬੈਨਰ ਨੂੰ ਰੱਖੋ।
Thank you.
ਇਹਨਾਂ ਦੇ ਜਿਹੜੇ ਵਾਰਸਾਨ ਨੇ ਨਾ ਮਹਾਰਾਜ, ਉਹਨਾਂ ਨੇ ਮੁਕੱਦਮਾ ਕੀਤਾ ਹੋਇਆ ਸੀ ਬਾਬੇ ਦਾ। ਉਹਨਾਂ ਨੂੰ ਸੁਪਰੀਮ ਕੋਰਟ ਦੇ ਜੱਜ ਨੇ ਮਹੀਨੇ ਮਹੀਨੇ ਜਾਂ ਤਿੰਨ ਮਹੀਨੇ ਸਵੇਰੇ ਬੁਲਾ ਕੇ ਕਿਹਾ, ਤੁਹਾਡੇ ਕੋਲ ਤਿੰਨ ਚਾਰ ਘੰਟੇ ਦਾ ਟਾਈਮ ਹੈ, ਜਾਂ ਤਾਂ ਤੁਹਾਡੀ ਜਿਹੜੀ ਰਿਟ ਹੈ ਉਸ ਨੂੰ ਅਸੀਂ ਖਾਰਿਜ ਖਾਰਿਜ ਕਰਾਂਗੇ, ਬਾਬਾ ਨਾਨਕ ਦੇ। ਉਹਨਾਂ ਨੇ ਕਹਿਤਾ ਸੀ ਵੀ ਜਾ ਕੇ ਰੰਧਾਵਾ ਜੀ ਜਿਹੜੇ ਨਾ ਆਪਣਾ ਕੀ ਸੀ ਨਾਮ ਉਹਨਾਂ ਦਾ, ਤਲਵੰਡੀ ਵਾਲੇ, ਤੇ ਉਹਨਾਂ ਦਾ ਕੋਈ ਮਤਲਬ ਦਿਮਾਗ ਸਹੀ ਨਹੀਂ ਰਿਹਾ ਸੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਸਰਦਾਰ ਜੀ, ਇੱਕ ਮਿੰਟ ਸਿਰਫ। ਸਾਢੇ ਤਿੰਨ ਵਜੇ ਆਖਰੀ ਟਾਈਮ ਇੱਥੋਂ ਨਿਕਲਣਾ ਹੈ।
ਠੀਕ ਹੈ ਜੀ।
ਸਾਢੇ ਤਿੰਨ ਵਜੇ ਆਖਰੀ ਟਾਈਮ ਨਿਕਲਣਾ ਹੈ। ਇੰਡੀਅਨ ਟਾਈਮ ਦੇ ਹਿਸਾਬ ਨਾਲ ਚਾਰ ਵਜੇ, ਪਾਕਿਸਤਾਨੀ ਸਾਢੇ ਤਿੰਨ ਵਜੇ।
ਠੀਕ ਹੈ ਜੀ।
ਜਿਸ ਕਿਸੇ ਵੀਰ ਭਰਾ ਨੇ ਪਹਿਲੋਂ ਜਾਣਾ, ਦਰਸ਼ਨ ਕਰਕੇ ਪਹਿਲੋਂ ਵੀ ਤੁਸੀਂ ਜਾ ਸਕਦੇ ਹੋ। ਪੰਦਰਾਂ ਵੀਹ ਮਿੰਟਾਂ ਬਾਅਦ ਬੱਸ ਇੱਥੋਂ ਨਿਕਲਦੀ ਏ, ਜਾਂਦੀ ਵੀ ਆਉਂਦੀ ਵੀ ਏ। ਤੁਸੀਂ ਪਹਿਲੋਂ ਵੀ ਇਸ ਟਾਈਮ ਤੋਂ ਜਾ ਸਕਦੇ ਹੋ।
ਪਹਿਲਾਂ ਜਾਣਾ ਚਾਹੁੰਦੇ।
Welcome ਕਹਿੰਦੇ ਆ, ਜੀ ਆਇਆਂ ਨੂੰ kartarpur pakistan ਜੀ।
ਠੀਕ ਹੈ ਜੀ, thank you ਜੀ ਤੁਹਾਡਾ।
ਆ ਐਗਜ਼ਿਟ ਦੇ ਵਿੱਚੋਂ ਦੀ ਲੰਘਦੇ ਜਾਣਾ। ਪਾਸਪੋਰਟ ਆਪਣੇ ਸਾਂਭ ਲਓ, ਇਹਦੀ ਕੋਈ ਜ਼ਰੂਰਤ।
ਇੱਕ ਦੂਜੇ ਨੂੰ ਸੈਂਡ ਕਰੀ ਜਾ।
ਬਾਅਦ ਚ ਕਰਦੇ ਆਂ ਘਰੇ ਜਾ ਕੇ ਵਾਈਫਾਈ ਤੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ kartarpur ਸਾਹਿਬ ਵਿਖੇ ਪਹੁੰਚਣ ਤੇ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਹੱਥ ਜੋੜ ਕੇ ਜੀ ਆਇਆਂ ਨੂੰ ਆਖਦੇ ਹਾਂ, welcome ਕਹਿੰਦੇ ਹਾਂ। ਸੋ ਹੁਣ ਗੁਰੂ ਘਰ ਵਿਖੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਹੋਏਗਾ। ਸੋ ਜਪੁਜੀ ਸਾਹਿਬ ਦੇ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਲਾਏ ਪਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਮਾਂਗ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ ਗੁਰਾ ਦੇ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸਾਹਿਬ ਜੀ। ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ।